ਨਾ ਪੇਖ ਸੋਈ ਸੁਆਮੀ ਰਾਖੀਏ ਬੁੱਝੇ ਬੁੱਧ ਵਿਵੇਕ।
ਆ ਗਲਿਆ ਸਾਗਰ ਕੱਢ ਕੇ ਇੱਥੇ ਜਿੱਥੇ ਤੂੰ ਖਲੋਤਾ ਰਿਸ਼ਪਾਲ। ਆਹ ਵੇ ਤਾਂ ਸੈਂਡਲ ਵੀ ਪਿਆ ਇੱਕ ਇੱਥੇ ਆ।
ਬੂਜਨ ਤੂੰ ਕੀਆ ਪ੍ਰਭ ਕਰਨ ਕਾਰਨ ਏਕ।
ਟਰੈਕਟਰ ਉਹ ਆਪਣਾ ਲੈ ਗਏ ਆ।
ਮਨ ਮੇ ਤਜੇ ਸਿਆਣਪ ਛੋੜ ਸਗਲੇ ਭੇਖ।
ਆ ਵੇਖੋ ਮੇਰੇ ਲੀੜੇ ਇੰਨੇ ਲਿਬੜੇ ਤੇ ਜਿਹੜੇ ਨਿਆਣੇ ਜ਼ਖਮੀ ਹੋਏ ਉਹਨਾਂ ਤੇ ਕੀ ਖੂਨ ਨੁੱਚਣ ਡਿਆ ਗੋੜੇ ਗੋੜੇ ਕਿਤੇ।
ਸਿਮਰ ਹਰ ਸਦਾ ਨਾਨਕ ਪਰੇ ਕਈ ਅਨੇਕ ਮਾਰੂ ਮੱਲੂ ਜਲੀ।
ਸੋਨੀਆ, ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕਿ ਡਿੱਗ ਗਏ। ਮੈਨੂੰ ਤੇ ਮੈਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਘਰ ਸੀਗੇ। ਤੇ ਜਦੋਂ ਮੈਂ ਦੇਖੇ, ਜਦੋਂ ਮੈਨੂੰ ਸੁਣਾ ਗਿਆ ਵਾ ਤਿੰਨੇ ਬੱਚੇ ਥੱਲੇ, ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਂਭ ਲਿਆ ਜਿੰਨਾ ਜ਼ਖਮੀ ਹੋਏ ਸੀ ਜ਼ਿਆਦੇ, ਤੇ ਜਿਹੜਾ ਤੀਜਾ ਸੀ ਉਹ ਕਹਿੰਦੇ ਹੈ ਹੀ ਨਹੀਂ ਆ ਥੱਲੇ। ਉਹ ਜਦੋਂ ਥੱਲੇ ਕੱਢਿਆ ਤੇ ਉਹਦੇ ਨਾਸਾਂ ਚੋਂ ਵੀ ਖੂਨ, ਕੰਨਾਂ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਉਂਦਾ ਪਿਆ ਸੀ। ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ। ਮੈਨੂੰ ਪਹਿਲਾਂ ਹੀ ਸੁੱਝ ਗਈ ਸੀ ਕਿ ਮੇਰਾ ਮੁੰਡਾ ਪੂਰਾ ਹੋ ਗਿਆ, ਪਰ ਇਹ ਫਿਰ ਵੀ ਕਹਿੰਦੇ ਭਾਟੀ ਦੇ ਹਸਪੀਟਲ ਖੜਨਾ ਖੜਿਆ, ਉਹਨੇ ਜਵਾਬ ਦੇ ਦਿੱਤਾ।
ਕਿੰਨੀ ਉਮਰ ਸੀ ਮੁੰਡੇ ਦੀ?
ਅੱਠ ਸਾਲ ਦਾ ਆ।
ਦੂਜੇ ਜ਼ਖਮੀ ਹੋਏ ਉਹਨਾਂ?
ਇੱਕ ਨੌ ਸਾਲ ਦਾ, ਇੱਕ ਪੰਜ ਸਾਲ ਦਾ ਹੈ ਜਿਹਦਾ ਚੂਲਾ ਟੁੱਟਾ ਆ, ਉਹਦਾ ਸਾਗਰ ਨਾਮ ਹੈ। ਅਸੀਂ ਰਹਿੰਦੇ ਉੱਚੇ ਠੀਕਰੀ ਵਾਲਾ ਤੇ ਅਸੀਂ ਇੱਥੇ ਤਾਂ ਰਹਿੰਦੇ ਕਿ ਸਾਡਾ ਉੱਧਰ ਹਜੇ ਮਕਾਨ ਨਹੀਂ ਬਣਿਆ, ਅਸੀਂ ਉੱਦਾਂ ਹੀ ਰਹਿੰਦੇ ਪਏ ਇੱਥੇ ਹਜੇ ਡੇਰੇ ਤੇ ਉੱਦਾਂ ਹੀ ਰਹਿੰਦੇ ਹਜੇ, ਤੇ ਕਿਰਾਇਆ ਨਹੀਂ ਲੈਂਦੇ, ਉਹ ਚੰਗੇ ਨੇ।
ਜੀ। ਜੀ। ਤੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ?
ਉਹ ਸਾਰੇ ਜਾਣੇ ਚੰਗੇ ਭਲੇ ਵਾਕਫ ਵੀ ਸੀਗੇ ਤੇ ਉਹ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕਿ ਕਿਹਾ ਨਾ ਚੜੋ, ਪਰ ਫਿਰ ਵੀ ਕਹਿੰਦੇ ਬੱਚੇ ਚੜ੍ਹ ਗਏ। ਅੱਗੋਂ ਬੱਚਿਆਂ ਦਾ ਹੀ ਕਸੂਰ ਕੱਢਦੇ, ਆਪਣਾ ਨਹੀਂ ਮੰਨਦੇ ਉਹ। ਤੁਹਾਨੂੰ ਪਤਾ ਬੱਚਾ ਅੱਠ ਸਾਲ ਦਾ ਟਰੈਕਟਰ ਚਲਾ ਸਕਦਾ ਹੈ? ਬੱਚੇ ਭਗਤਪੁਰੇ ਦੇ ਆ ਨਾ, ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ, ਮੇਨ ਸਰਪੰਚ ਉਹੀ ਆ। ਮੰਗ ਭਾਜੀ ਮੇਰੀ ਇਹੋ, ਮੇਰਾ ਬੱਚਾ ਚਾਹੇ ਮੋੜ ਦੇਣ, ਬੱਚਾ ਮੋੜ ਦੇਣ ਮੇਰਾ।
ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ।
ਹੋਣੀ ਚਾਹੀਦੀ ਹੈ, ਮੇਰਾ ਬੱਚਾ ਮੋੜ ਦੇਣ। ਇੱਡੀ ਔਖੀ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੌਖੇ ਪਾਲੀ ਦੇ ਆ ਬੱਚੇ।
ਘਰ
ਪੁਲਿਸ ਦੇ ਆਉਣ ਤੋਂ ਪਹਿਲਾਂ ਹੀ, ਜਦੋਂ ਪੁਲਿਸ ਇੱਥੇ ਆਈ ਉਹ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਗਏ ਸੀ ਕੱਢ ਕੇ ਉਹ।
ਤੇ ਆਹ ਕਿਹਦਾ ਟਰੈਕਟਰ ਹੈ?
ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ।
ਟਰਾਲੀ।
ਇੱਥੇ ਲੱਗੀ ਰਹਿਣ ਦੇ ਤੇ ਬੂਹੇ ਵੀ ਖੁੱਲੇ ਉੱਦਾਂ ਹੀ ਛੱਡ ਗਏ ਸਾਡੇ।
ਰਿਸ਼ਪਾਲ ਸਿੰਘ।
ਕੀ ਲੱਗਦੇ ਤੇਰੇ ਇਹਦਾ?
ਮੇਰਾ ਭਣੇਵਾਂ ਲੱਗਦਾ। ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਪਤਾ ਅੱਗੇ ਕੰਮ ਕਰਕੇ ਗੁਜ਼ਾਰਾ ਕਰਦੇ, ਮੇਰੇ ਭਾਜੀ ਹੁਣੀ ਵੀ ਗੁਜ਼ਾਰਾ ਕਰਦੇ। ਇਹਨਾਂ ਨੂੰ ਇਹ ਪੁਲਿਸ ਆਉਣ ਤੋਂ ਪਹਿਲਾਂ ਕਾ- ਟਰੈਕਟਰ ਲੈ ਗਏ, ਟਰੈਕਟਰ ਟਰਾਲੀ। ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ। ਇਹਨਾਂ ਨੂੰ ਸ- ਵੱਧ ਤੋਂ ਵੱਧ ਸਜ਼ਾ ਸਜ਼ਾ ਹੋਵੇ।
ਕੱਲ੍ਹ ਫੋਨ ਆਇਆ ਕਿਸੇ ਮੋਹਤਬਰ ਬੰਦੇ ਦਾ ਕਿ ਖਾਰਾ ਪਿੰਡ ਤੋਂ ਜਿਹੜੀ ਠੀਕਰੀਵਾਲ ਨੂੰ ਸੜਕ ਜਾਂਦੀ ਹੈ, ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ, ਇੱਕ ਦਸ ਸਾਲ ਦਾ, ਇੱਕ ਸੱਤ ਸਾਲ ਦਾ ਅਤੇ ਇੱਕ ਛੇ ਸਾਲ ਦਾ, ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਅਤੇ ਟਰੈਕਟਰ ਸਟਾਰਟ ਹੋ ਗਿਆ ਤੇ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਡਿੱਗ ਪਿਆ ਅਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਅਤੇ ਦੋ ਬੱਚੇ ਸੀ ਉਹਨਾਂ ਦੇ ਸੱਟਾਂ ਲੱਗੀਆਂ ਨੇ। ਅਤੇ ਅਸੀਂ ਮੌਕੇ 'ਤੇ ਜਾ ਕੇ ਸਾਰਾ ਕੁਛ ਦੇਖਿਆ ਜੀ। ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲੇ ਭੇਜਿਆ ਸੀ ਅਤੇ ਉਹਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਵਾ ਜੋ ਵੀ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਅਸੀਂ ਜਿਹੜੀ ਆ ਉਹ ਕਾਰਵਾਈ ਕੀਤੀ ਹੈ ਅਤੇ ਦੋਸ਼ੀ ਨੂੰ ਜਿਹੜਾ ਵਾ ਜਲਦੀ ਅਸੀਂ, ਉਹਦਾ ਨਾਂ ਅਜੇ ਛੋਟਾ ਦੇਬੀ ਦੇਬੀ ਕਹਿੰਦੇ ਆ, ਪਤਾ ਪੂਰਾ ਲੱਗ ਜਾਏਗਾ।
ਹੁਣ ਜਲਦੀ ਜਿਹੜਾ ਉਹ
ਕਿਹੜੀ ਧਾਰਾ ਨਾਲ ਜੀ?
ਉਹਦੇ ਤਿੰਨ ਸੌ ਚਾਰ ਏ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ ਆਈ ਪੀ ਸੀ ਦੀਆਂ ਬਣਦੀਆਂ, ਬੀ ਐਨ ਐਸ ਉਹਨੂੰ ਕਨਵਰਟ ਕਰਕੇ ਟਰੈਕਟਰ ਉੱਥੋਂ ਭਜਾ ਕੇ ਲੈ ਗਏ ਸੀਗੇ। ਤੇ ਉਹ ਵੀ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ, ਉਹਦੀ ਲੱਤ ਟੁੱਟ ਗਈ, ਉਹਦਾ ਇਲਾਜ ਚੱਲ ਰਿਹਾ। ਇੱਕ ਠੀਕ ਹੈ, ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਤੇ ਘਰੇ ਭਿਜਵਾ ਦਿੱਤਾ ਸੀ, ਉਹ ਠੀਕ ਹੈ।